ਸਮਾਂ ਤੇ ਹਾਲਾਤ ਆ ਨਾ ਜਿਹੜੇ, ਉਹ ਇਨਸਾਨ ਨੂੰ ਆਪਣੇ ਵਿਚਾਰ ਬਦਲਣ ਤੇ ਮਜਬੂਰ ਕਰ ਦਿੰਦੇ ਹਨ। ਸੋ ਇਦਾਂ ਦੀ ਗੱਲ ਮੇਰੇ ਨਾਲ ਵੀ ਹੋਈ ਹੈ ਤੇ ਕਿਵੇਂ ਹੋਈ ਹੈਗੀ, ਉਹ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਦੱਸਾਂਗੇ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਅੱਜ ਆਪਾਂ ਬਲੌਗ ਸਟਾਰਟ ਕਰਦੇ ਹਾਂਗੇ। ਤੇ ਇੱਧਰ ਆਪਾਂ ਮਾਸੀ ਜੀ ਨਾਲ ਆਏ ਹੋਏ ਸੀਗੇ ਇਹਨਾਂ ਦੇ ਭਵਨ ਦੇ ਵਿੱਚ। ਇੱਥੇ ਇਹਨਾਂ ਦੀ ਕੋਈ ਮੀਟਿੰਗ ਵਗੈਰਾ ਸੀਗੀ ਤੇ ਆਪਾਂ ਇਕੱਲੇ ਸੀਗੇ ਘਰੇ, ਫਿਰ ਤਾਂ ਕਰਕੇ ਸਾਰੀ ਫੈਮਿਲੀ ਇਹਨਾਂ ਦੀ ਇੱਥੇ ਆਈ ਹੋਈ ਸੀਗੀ ਤੇ ਮੈਂ ਵੀ ਨਾਲ ਹੀ ਆ ਗਈ। ਇਸ ਚੀਜ਼ ਬਾਰੇ ਜ਼ਿਆਦਾ ਨੌਲੇਜ ਤਾਂ ਨਹੀਂ ਹੈਗੀ ਮੈਨੂੰ, ਪਰ ਮੈਂ ਇਹਨਾਂ ਦੇ ਨਾਲ ਆ ਗਈ ਸੀਗੀ। ਸੋ ਆਪਾਂ ਹੁਣ ਸੀਗੇ ਵਾਪਸ ਹੀ ਕਰ ਲਈ ਸੀਗੀ ਜੀ ਇੱਥੋਂ ਤੇ ਮੀਟਿੰਗ ਉਹਨਾਂ ਦੀ ਖਤਮ ਹੋ ਗਈ ਸੀਗੀ। ਤੇ ਇੱਧਰ ਆਪਾਂ ਜਾ ਰਹੇ ਸੀਗੇ ਬਾਜ਼ਾਰ ਦੇ ਵਿੱਚ, ਸਾਢੇ ਨੌ ਦੇ ਕਰੀਬ ਟਾਈਮ ਹੋ ਗਿਆ ਸੀਗਾ ਤੇ ਬਹੁਤ ਜ਼ਿਆਦਾ ਹਨੇਰਾ ਸੀਗਾ। ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਹਨੇਰਾ ਲੱਗਦਾ, ਕਿਉਂਕਿ ਆਪਾਂ ਟਾਈਮ ਦੇ ਨਾਲ ਹੀ ਲਾਈਟਾਂ ਆਫ ਕਰ ਦਿੰਦੇ ਹੈਗੇ, ਖਾਣਾ ਪਾਣੀ ਆਪਦਾ ਖਾ ਲੈਂਦੇ ਹਾਂ। ਪਰ ਸ਼ਹਿਰਾਂ ਦੇ ਵਿੱਚ ਤਾਂ ਜੀ ਦਸ ਸਾਢੇ ਦਸ ਤਾਂ ਨੋਰਮਲੀ ਟਾਈਮ ਆਗਾ ਇਹਨਾਂ ਦਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਅਜੀਬ ਜਿਹਾ ਲੱਗਦਾ ਗਾ। ਤੇ ਜੇਕਰ ਸਾਡਾ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਬੈਲ ਆਈਕਨ ਪ੍ਰੈਸ ਕਰਿਓ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਸਾਡਾ ਬਲੌਗ ਜਰੂਰ ਦੇਖਿਆ ਕਰੋ, ਕਮੈਂਟ ਵੀ ਕਰਿਆ ਕਰੋ ਕਿਵੇਂ ਦਾ ਲੱਗਿਆ ਤੁਹਾਨੂੰ। ਸੋ ਆਪਾਂ ਹੁਣ ਜਾ ਰਹੇ ਸੀਗੇ ਜੀ ਘਰ ਤੇ ਇਹਨਾਂ ਦੀ ਚਕਾਚੌਂਧ ਦੇਖ ਰਿਹਾ ਸੀਗਾ Yaadveer ਲਾਈਟਾਂ ਦੀ, ਤੇ ਰੁਕ ਰੁਕ ਕੇ ਆਪਾਂ ਚੱਲ ਰਹੇ ਸੀਗੇ। ਮੈਨੂੰ ਥੋੜ੍ਹਾ ਡਰ ਲੱਗ ਰਿਹਾ ਸੀਗਾ ਕਿਉਂਕਿ ਹਨੇਰੇ ਦੇ ਵਿੱਚ ਆਪਾਂ ਕਦੇ ਆਏ ਨਹੀਂ ਹੈਗੇਗੇ। ਸੋ ਚੱਲ ਜਾਂਗੇ ਜੀ ਆਪਾਂ ਬਾਜ਼ਾਰ ਦੀ ਰੌਣਕ ਦੇਖ ਕੇ ਘਰ। ਬਾਕੀ ਅੱਜ ਕੱਲ੍ਹ ਜੀ ਸਮਾਂ ਹੈਗਾ ਥੋੜ੍ਹਾ ਬਹੁਤ ਜ਼ਿਆਦਾ ਬਦਲਾਅ ਹੋ ਗਿਆ, ਹੁਣ ਉੱਦਾਂ ਦਾ ਮਾਹੌਲ ਨਹੀਂ ਰਿਹਾ, ਨਾ ਹੀ ਪਿੰਡਾਂ ਦੇ ਵਿੱਚ ਤੇ ਨਾ ਹੀ ਸ਼ਹਿਰਾਂ ਦੇ ਵਿੱਚ। ਕਾਫੀ ਗੱਲਾਂ ਚੇਂਜ ਹੋ ਗਈਆਂ ਸਮੇਂ ਦੇ ਹਿਸਾਬ ਦੇ ਨਾਲ। ਤੇ ਲਓ ਜੀ, ਅੱਗੇ ਆਪਣੀ ਹੋਰ ਸਕੂਟੀ ਜਾ ਰਹੀ ਸੀਗੀ ਤੇ ਇਹ ਸੀਗਾ ਜੀ ਮੇਨ ਬਾਜ਼ਾਰ ਮਾਨਸਾ ਦਾ, ਤੇ ਇੱਕ ਸਕੂਟੀ ਆਪਣੀ ਮਗਰ ਸੀਗੀ। ਤੇ ਆਪਾਂ ਆ ਗਏ ਸੀਗੇ ਜੀ ਘਰ, ਖਾਣਾ ਪਾਣੀ ਆਪਾਂ ਖਾ ਲਿਆ ਸੀਗਾ ਤੇ ਹੁਣ ਹੋ ਗਿਆ ਸੀਗਾ ਸਵੇਰ ਦੇ ਟਾਈਮ। ਤੇ ਇੱਧਰ ਮੇਰੇ ਨਾਨੀ ਜੀ ਕੱਟ ਰਹੇ ਸੀਗੇ ਮਿਰਚਾਂ, ਇਹਨ ਕਹਿੰਦੇ ਸੀਗੇ ਅਸੀਂ ਅਚਾਰ ਬਣਾਵਾਂਗੇ। ਦੇਖੋ ਜੀ, ਮੇਰੀ ਨਾਨੀ ਦਾ ਮੇਰੇ ਨਾਲ ਇੰਨਾ ਮੋਹ ਹੈਗਾ, ਜਦੋਂ ਮੈਨੂੰ ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਆਪਦੀ ਮਾਸੀ ਜੀ ਕੋਲੇ ਆਈ ਹੋਈ ਹੈਗੀ ਤਾਂ ਉਹ ਉਸੇ ਟਾਈਮ ਹੀ ਮੈਨੂੰ ਮਿਲਣ ਆ ਗਈ। ਇਹ ਹੁੰਦਾ ਜੀ ਨਾਨੀਆਂ ਦਾ ਮੋਹ, ਜਿੰਨਾ ਚਿਰ ਨਾਨੀ ਨਾਨੀ ਓਨਾ ਚਿਰ ਹੀ ਨਾਨਕੇ ਨੇਗੇ ਆਪਣੇ। ਤੇ ਆਪਾਂ ਹੁਣ ਜਾ ਰਹੇ ਸੀਗੇ ਮਾਰਕੀਟ ਦੇ ਵਿੱਚ ਤੇ ਇੱਧਰ ਆਪਾਂ ਲੈ ਲਿਆ ਸੀਗਾ ਜੀ ਆਟੋ ਤੇ ਇੱਧਰ ਮਾਸੀ ਜੀ ਬੈਠੇ, ਮੇਰੇ ਨਾਨੀ ਜੀ, ਤੇ ਇੱਧਰ ਬੈਠਿਆ ਸੀਗਾ ਜੀ ਆਪਣਾ ਬੇਟਾ। ਤੇ ਇੱਧਰ ਆਪਾਂ ਚਲੀ ਜਾਂਦੇ ਸੀਗੇ। ਇਹ ਇੱਕ ਲੇਡੀ ਦਾ ਆਟੋ ਲਿਆ ਸੀਗਾ ਜੀ ਅਸੀਂ, ਬਹੁਤ ਹਸਮੁਖ ਸੀਗੇ ਉਹ। ਤੇ ਆਪਾਂ ਆ ਗਏ ਸੀਗੇ ਫਿਰ ਮਾਰਕੀਟ ਦੇ ਵਿੱਚ ਤੇ ਮਾਸੀ ਜੀ ਨੇ ਕੁਛ ਸਮਾਨ ਲੈਣਾ ਸੀਗਾ ਜੀ ਤੇ ਆਪਾਂ ਨੂੰ ਕੱਪੜੇ ਦਵਾਉਣੇ ਸੀਗੇ ਮੈਨੂੰ ਤੇ Yaadveer ਲਈ ਕੱਪੜੇ ਦਵਾਉਣੇ ਸੀਗੇ, ਸੈਂਡਲ ਵਗੈਰਾ ਦਵਾਉਣੇ ਸੀਗੇ ਉਹਨਾਂ ਨੇ। ਸੋ ਆਪਾਂ ਮਾਸੀ ਜੀ ਦਾ ਵੀ ਖਰਚਾ ਕਰਵਾ ਦਿੰਦੇ ਹੈਗੇ ਅੱਜ। ਤੇ ਇੱਧਰ ਆ ਗਏ ਸੀਗੇ ਜੀ ਆਪਾਂ ਇਲੈਕਟ੍ਰੀਸ਼ਨ ਸ਼ਾਪ ਤੇ, ਤੇ ਇੱਧਰ ਫੇਰ ਪੀ ਲਿਆ ਸੀਗਾ ਜੀ ਜੂਸ। ਸਭ ਨੂੰ ਭੁੱਖ ਲੱਗੀ ਆਈ ਸੀ, ਗਰਮੀ ਬਹੁਤ ਜ਼ਿਆਦਾ ਸੀਗੀ, ਇੱਕ ਤੁਰ ਰਹੇ ਸੀਗੇ ਨਾ ਤਾਂ ਕਰਕੇ। ਤੇ ਆਪਾਂ ਇੱਧਰ ਆਏ ਸੀਗੇ ਜੀ ਬਾਬਾ ਭਾਈ ਗੁਰਦਾਸ ਜੀ ਦੇ ਡੇਰਾ ਸਾਹਿਬ ਦੇ ਵਿੱਚ। ਤੇ ਇਹਦੀ ਇੱਕ ਖਾਸ ਗੱਲ ਇਹ ਹੈ ਜੀ ਵੀ ਇੱਥੇ ਆ ਜਿਹੜੇ ਬੱਚੇ ਹੈਗੇ ਜਿਨ੍ਹਾਂ ਦੇ ਨਹੀਂ ਬੋਲਦੇ ਹੈਗੇਗੇ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਗਾ ਬੱਚਿਆਂ ਨੂੰ ਬੋਲਣ ਦੇ ਵਿੱਚ। ਯਾਦਵੀਰ ਦੇ ਬਹੁਤ ਜ਼ਿਆਦਾ ਦਿੱਕਤ ਸੀਗੀ, ਇਹ ਬਿਲਕੁਲ ਵੀ ਨਹੀਂ ਬੋਲਦਾ ਹੁੰਦਾ ਸੀਗਾ, ਤੇ ਤਾਂ ਕਰਕੇ ਆਪਾਂ ਇੱਧਰ ਆਏ ਹੋਏ ਸੀਗੇ ਜਿੱਥੇ ਆਉਣ ਸਾਰ ਆਪਾਂ ਨੂੰ ਮਿਲ ਗਿਆ ਸੀਗਾ ਪ੍ਰਸ਼ਾਦ। ਗੁੜ ਵੰਡ ਰਿਹਾ ਸੀਗਾ ਜੀ ਕੋਈ, ਤੇ ਉਹ ਪ੍ਰਸ਼ਾਦ ਸੀਗਾ। ਤੇ ਇੱਧਰ ਆਪਾਂ ਤੋਤੇ ਲੈ ਲਏ ਸੀਗੇ ਜੀ। ਇੱਥੇ ਤੋਤੇ ਹੀ ਚੜ੍ਹਦੇ ਨੇਗੇ, ਕਹਿੰਦੇ ਨੇਗੇ ਇੱਕ ਤਰ੍ਹਾਂ ਦੀ ਭਾਵਨਾ ਬਣੀ ਹੋਈ ਹੈਗੀ ਇਹਨਾਂ ਦੀ ਵੀ ਬੱਚਾ ਤੋਤੇ ਵਾਂਗੂ ਹੀ ਬੋਲਣ ਲੱਗ ਜਾਂਦਾ ਗਾ। ਤੇ ਮੇਰਾ ਬੇਟਾ ਬਿਲਕੁਲ ਵੀ ਨਹੀਂ ਬੋਲਦਾ ਸੀਗਾ, ਢਾਈ ਤਿੰਨ ਸਾਲ ਹੋ ਗਏ ਸੀ ਤੱਕ ਜੀ ਇਹ ਬਿਲਕੁਲ ਵੀ ਨਹੀਂ ਬੋਲਦਾ ਸੀਗਾ, ਸਿਰਫ ਓਨਲੀ ਪਾਣੀ ਜਾਂ ਮੰਮਾ ਜਾਂ ਪਾਪਾ ਸ਼ਬਦ ਹੀ ਮਸਾਂ ਹੀ ਕਹਿੰਦਾ ਸੀਗਾ ਇਹ। ਤੇ ਹੁਣ ਇਹ ਬਹੁਤ ਜ਼ਿਆਦਾ ਸਾਫ਼ ਬੋਲਦਾ ਗਾ, ਬਹੁਤ ਜ਼ਿਆਦਾ ਫਰਕ ਪਿਆ ਗਾ ਜੀ। ਤੇ ਫਸਟ ਟਾਈਮ ਮੇਰੇ ਨਾਨੀ ਜੀ ਹੀ ਮੈਨੂੰ ਇੱਥੇ ਲੈ ਕੇ ਆਏ ਸੀਗੇ। ਤੇ ਹੁਣ ਮੇਰੀ ਇੱਕ ਤਰ੍ਹਾਂ ਦੇ ਨਾਲ ਆਪਣੀ ਸ਼ਰਧਾ ਵੱਧ ਜਾਂਦੀ ਹੈ ਜੇਕਰ ਆਪਾਂ ਕਿਸੇ ਚੀਜ਼ 'ਤੇ ਵਿਸ਼ਵਾਸ ਕਰੀਏ। ਵੈਸੇ ਤਾਂ ਆਪਾਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਦੇ ਆਂਗੇ, ਪਰ ਕੁਝ ਗੱਲਾਂ ਦਾ ਨਾ ਵਿਸ਼ਵਾਸ ਹੋ ਜਾਂਦਾ ਗਾ, ਕੁਝ ਗੱਲਾਂ ਨਾਲ ਆਪਣੇ ਵਿਚਾਰ ਆ ਜਿਹੜੇ ਸਮੇਂ ਦੇ ਹਿਸਾਬ ਨਾਲ ਉਹ ਬਦਲ ਜਾਂਦੇ ਨੇਗੇ। ਸੋ ਮੈਂ ਵੀ ਇੱਕ ਤਰ੍ਹਾਂ ਦਾ ਵਿਸ਼ਵਾਸ ਕਰਕੇ ਦੇਖਿਆ ਤੇ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ। ਬਾਕੀ ਤੁਸੀਂ ਵੀ ਜ਼ਰੂਰ ਕਈ ਵਾਰੀ ਕਿਸੇ ਬੱਚੇ ਨੂੰ ਕੋਈ ਇੱਦਾਂ ਦੀ ਦਿੱਕਤ ਹੁੰਦੀ ਹੈ ਬੋਲਣ ਦੇ ਵਿੱਚ, ਪਲੀਜ਼ ਜ਼ਰੂਰ ਆਇਓ ਜੀ, ਕਿਉਂਕਿ ਇੱਕ ਵਾਰੀ ਆਉਣ ਨਾਲ ਕੋਈ ਆਪਣੇ ਮਨ ਨੂੰ ਤਸੱਲੀ ਨਹੀਂ ਹੁੰਦੀ ਹੈਗੀ ਗੀ। ਤੇ ਤੁਸੀਂ ਇੱਕ ਦੋ ਵਾਰੀ ਜ਼ਰੂਰ ਇੱਥੇ ਆ ਕੇ ਦੇਖਿਓ, ਤੁਹਾਡੇ ਬੱਚਿਆਂ ਦਾ ਬਹੁਤ ਫਰਕ ਪਊਗਾ। ਬਹੁਤ ਮਾਵਾਂ ਜਿਹੜੀਆਂ ਮੇਰੇ ਵੀਡੀਓ ਦੇਖਣਗੀਆਂ, ਪਲੀਜ਼ ਜੀ ਜ਼ਰੂਰ ਕੋਸ਼ਿਸ਼ ਕਰਿਓ ਜੀ। ਤੇ ਇਹ ਜਗ੍ਹਾ ਹੈਗੀ ਹੈ ਤਿੰਨ ਕੋਣੀ ਰੋਡ ਹੈ ਜਿਹੜਾ, ਤਿੰਨ ਕੋਣੀ ਚੌਂਕ ਹੈਗਾ ਇੱਥੇ ਫੌਜੀ ਪੰਪ ਦੇ ਕੋਲੇ ਹੈ ਜੀ। ਇਹ ਭਾਈ ਗੁਰਦਾਸ ਦਾ ਡੇਰਾ ਹੈਗਾ ਤੇ ਬਿਲਕੁਲ ਸਿੱਧਾ ਹੀ ਰੋਡ ਦੇ ਉੱਪਰ ਹੈ ਜੀ ਇਹ। ਤੇ ਇੱਧਰ ਬਹੁਤ ਸਾਰੇ ਤੋਤੇ ਆ ਜੀ ਉਹ ਚੜ੍ਹੇ ਹੋਏ ਸੀਗੇ। ਬਹੁਤ ਲੋਕਾਂ ਦੀਆਂ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ ਨੇ, ਤੇ ਜ਼ਰੂਰ ਤੁਸੀਂ ਆਇਓ ਜੀ ਜੇਕਰ ਕਿਸੇ ਵੀ ਬੱਚੇ ਨੂੰ ਕੋਈ ਵੀ ਪ੍ਰੋਬਲਮ ਹੈਗੀ। ਅਸੀਂ ਪ੍ਰਸ਼ਾਦ ਲੈ ਲਿਆ ਸੀਗਾ ਜੀ ਤੇ ਤੋਤੇ ਲੈ ਲਏ ਸੀ, ਇੱਕ ਜੋੜਾ ਹੀ ਚੜ੍ਹਦਾ ਗਾ ਇੱਥੇ ਤੋਤਿਆਂ ਦਾ। ਤੇ ਇਸ ਵਾਰ ਮੈਂ ਸੋਚਿਆ ਵੀ ਆਏ ਹੋਏ ਹੈਗੇ, ਇਹ ਸੁੱਖ ਆਪਦੀ ਦੇ ਪੂਰੀ ਕਰ ਹੀ ਜਾਈਏ, ਤੇ ਮੁੜ ਕੇ ਫੇਰ ਕੋਈ ਦਿੱਕਤ ਹੋ ਜਾਂਦੀ ਹੈਗੀ, ਤਾਂ ਕਰਕੇ ਜੀ ਆਪਾਂ ਇੱਥੇ ਆਏ ਹੋਏ ਸੀਗੇ। ਤੇ ਇੱਧਰਲੀ ਸਾਈਡ ਕਬੂਤਰ ਸੀਗੇ ਜੀ, ਤੇ ਕਹਿੰਦੇ ਨੇਗੇ ਇਹ ਮੰਨਣਾ ਇਹ ਇਹਨਾਂ ਦੇ ਵੀ ਇੱਥੇ ਕਬੂਤਰ ਵੀ ਚੜ੍ਹਦੇ ਨੇਗੇ, ਬਟ ਮੈਂ ਫਸਟ ਟਾਈਮ ਦੇਖ ਰਹੀ ਸੀ, ਪਿਛਲੀ ਵਾਰ ਇੰਨੇ ਹੈ ਨਹੀਂ ਸੀਗੇ। ਤੇ ਇੱਧਰਲੀ ਸਾਈਡ ਕਬੂਤਰ ਫਿਰਦੇ ਸੀਗੇ, ਕਬੂਤਰਾਂ ਦੇ ਜੋੜੇ ਚੜ੍ਹਦੇ ਨੇਗੇ ਜੀ ਇੱਥੇ, ਅਲੱਗ-ਅਲੱਗ ਕਿਸਮ ਦੇ ਸੀਗੇ, ਦੇਖ ਸਕਦੇ ਹੋਗੇ ਤੁਸੀਂ। ਤੇ ਪਿਛਲੀ ਵਾਰ ਖਰਗੋਸ਼ ਸੀਗੇ ਜੀ ਇੱਥੇ, ਹੁਣ ਕਬੂਤਰ ਨੇਗੇ, ਜੋ ਪਿਛਲੀ ਗਰਮੀ ਅਸੀਂ ਆਏ ਸੀਗੇ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਇਹਦੇ ਨਾਲ ਹੀ ਹੈ ਜੀ ਜਿੱਥੇ ਇਹ ਤੋਤੇ ਚੜ੍ਹੇ ਹੋਏ ਨੇਗੇ, ਇਹ ਜਗ੍ਹਾ ਉਹਦੇ ਨਾਲ ਹੀ ਬਣੀ ਹੋਈ ਹੈ ਦੂਸਰੀ ਸਾਈਡ। ਤੇ ਇੱਧਰ ਅਸੀਂ ਮਾਂ ਪੁੱਤ ਬੰਨ੍ਹ ਰਹੇ ਸੀਗੇ ਜੀ ਤੋਤੇ। ਇੱਕ ਦੇਖੋ ਜੀ, ਇੱਕ ਸ਼ਰਧਾ ਹੁੰਦੀ ਹੈਗੀ, ਪਰ ਤਾਂ ਜੇ ਕੋਈ ਬੰਦਾ ਬਿਮਾਰ ਹੁੰਦਾ ਗਾ ਜਾਂ ਕੋਈ ਉਹਨੂੰ ਦਿੱਕਤ ਹੁੰਦੀ ਹੈ ਨਾ, ਉਹ ਹਰ ਇੱਕ ਪਾਸੇ ਜਾਣ ਦੀ ਕੋਸ਼ਿਸ਼ ਕਰਦਾ ਗਾ। ਅਸੀਂ ਮੇਰੀ ਸ਼ਰਧਾ ਸਿਰਫ ਓਨਲੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੀ ਹੈ ਜੀ, ਆਪਾਂ ਸਿਰਫ ਓਨਲੀ ਗੁਰਦੁਆਰੇ ਹੀ ਜਾਂਦੇ ਹੈਗੇ। ਪਰ ਇੱਕ ਤਰ੍ਹਾਂ ਕਿਸੇ ਦੀਆਂ ਗੱਲਾਂ 'ਤੇ, ਮੇਰੀ ਨਾਨੀ ਜੀ ਨੇ ਜਦੋਂ ਮੈਨੂੰ ਕਿਹਾ, ਪਰ ਉਹਨਾਂ ਦੀਆਂ ਗੱਲਾਂ 'ਤੇ ਵੀ ਕਈ ਵਾਰੀ ਆਪਾਂ ਨੂੰ ਯਕੀਨ ਕਰਨਾ ਪੈ ਜਾਂਦਾ ਗਾ। ਸੋ ਸਾਡੀ ਸੁੱਖ ਹੈ ਜਿਹੜੀ ਇੱਥੇ ਪੂਰੀ ਹੋਈ ਹੈਗੀ, ਇਹ ਮੈਂ ਇੱਕ ਯਕੀਨ ਨਾਲ ਕਹਿ ਰਹੀ ਹੈਗੀ, ਕੋਈ ਇਹਦੇ ਵਿੱਚ ਝੂਠ ਵਾਲੀ ਗੱਲ ਨਹੀਂ ਹੈਗੀ ਗੀ। ਤੇ ਜੇਕਰ ਕਿਸੇ ਦੇ ਬੱਚੇ ਨੂੰ ਕੋਈ ਪ੍ਰੋਬਲਮ ਹੈ ਜੀ ਬੋਲਣ ਪ੍ਰਤੀ ਹੈਗੀ ਹੈ, ਤਾਂ ਇੱਕ ਵਾਰੀ ਤਾਂ ਜ਼ਰੂਰ ਤੁਸੀਂ ਵਿਜ਼ਿਟ ਕਰਿਓ, ਆ ਕੇ ਦੇਖਿਓ ਇੱਥੇ। ਤੇ ਹਰ ਇੱਕ ਐਤਵਾਰ ਆ ਜੀ ਜਿਹੜਾ ਇੱਥੇ ਬਹੁਤ ਜ਼ਿਆਦਾ ਮੇਲਾ ਭਰਦਾ ਗਾ। ਹੁਣ ਤਾਂ ਸ਼ਾਮ ਦਾ ਟਾਈਮ ਹੋ ਗਿਆ ਸੀ, ਅਸੀਂ ਸ਼ਾਮ ਨੂੰ ਆਏ ਸੀਗੇ। ਤੇ ਇੱਧਰ ਮੇਰੇ ਨਾਨੀ ਜੀ ਖੜ੍ਹੇ ਸੀਗੇ ਤੇ ਇੱਧਰ ਅਸੀਂ ਜਾ ਰਹੇ ਸੀਗੇ ਉੱਪਰਲੀ ਸਾਈਡ, ਇਹਦੇ ਮੱਥਾ ਟੇਕਦਾ ਗਾ ਜੀ ਇੱਥੇ। ਤੋਤੇ ਚੜਾਉਣ ਤੋਂ ਬਾਅਦ ਇਹਨਾਂ ਦੇ ਜਿਹੜੇ ਬਾਬਾ ਜੀ ਸੀਗੇ ਚੋਲਾ ਛੱਡ ਗਏ ਸੀਗੇ ਜੀ, ਉਹਨਾਂ ਦੀਆਂ ਇੱਥੇ ਮੂਰਤੀਆਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ ਇੱਥੇ। ਮੈਨੂੰ ਹੋਰ ਕੋਈ ਇੰਨੀ ਜ਼ਿਆਦਾ ਨੌਲੇਜ ਤਾਂ ਹੈ ਨਹੀਂ ਗੀ ਜੀ, ਪਰ ਇੱਕ ਦੇਖਣ ਦੀ ਗੱਲ ਹੈਗੀ, ਸਾਰੇ ਹੁਣ ਦੱਸ ਰਹੇ ਸੀਗੇ ਇੱਥੇ ਜਿਨ੍ਹਾਂ ਤੋਂ ਵੀ ਅਸੀਂ ਪੁੱਛਿਆ ਹੈਗਾ। ਤੇ ਇਹ ਭਾਈ ਅੰਮ੍ਰਿਤ ਮੁਨੀ ਜੀ ਦਾ ਡੇਰਾ ਗਾ ਜੀ। ਤੇ ਇਹ ਅੰਦਰ ਦੀ ਲੋਕੇਸ਼ਨ ਹੈਗੀ, ਇੱਧਰ ਸਾਰੀਆਂ ਸਮਾਧਾਂ ਬਣੀਆਂ ਹੋਈਆਂ ਜੀ, ਬਹੁਤ ਸਾਰੀਆਂ ਵੱਡੀਆਂ ਫੋਟੋਆਂ ਉਹਨਾਂ ਦੀਆਂ ਲੱਗੀਆਂ ਹੋਈਆਂ ਬਾਬਾ ਜੀ ਦੀਆਂ। ਤੇ ਇੱਕ ਇਹਦੇ ਵਿੱਚ ਹੋਰ ਗੱਲ ਵੀ ਹੈ ਜੀ, ਦੂਸਰੀ ਸਾਈਡ ਆ ਜੀ, ਵੀ ਜੇਕਰ ਨਵੇਂ ਵਿਆਹੇ ਜੋੜੇ ਨੇਗੇ, ਕਈ ਵਾਰ ਕੋਈ ਬੱਚੇ ਦੀ ਦਿੱਕਤ ਹੁੰਦੀ ਹੈਗੀ ਤਾਂ ਉਹ ਵੀ ਆਉਂਦੇ ਨੇਗੇ ਇੱਥੇ, ਗਣ ਜੋੜੇ ਲੈ ਕੇ ਆਉਂਦੇ ਨੇਗੇ। ਤੇ ਇਹ ਉਹ ਸਮਾਧ ਆ ਗਈ ਜੀ, ਜਈ ਕਈ ਵਾਰੀ ਕਿਸੇ ਦੇ ਮੌਕੇ ਹੋ ਜਾਂਦੇ ਨੇ, ਇਹ ਵੀ ਅੰਦਰ ਹੀ ਬਣੀ ਹੋਈ ਹੈ। ਤੇ ਇੱਥੇ ਨੂਣ ਤੇ ਮੌਂਕਰ ਕਹਿੰਦੇ ਚੜ੍ਹਦੇ ਨੇਗੇ ਤੇ ਉਹ ਬਹੁਤ ਜ਼ਿਆਦਾ ਫਾਇਦਾ ਹੁੰਦਾ ਗਾ ਵੀ ਜੇਕਰ ਕਿਸੇ ਦੇ ਮੌਕੇ ਨੇਗੇ ਤੇ ਉਹ ਖਤਮ ਹੋ ਜਾਂਦੇ ਨੇ ਬਿਲਕੁਲ। ਉੱਥੇ ਨੂਣ ਤੇ ਬੌਂਕਰ ਚੜ੍ਹਦੀ ਹੈਗੀ, ਝਾੜੂ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਉਹ ਵੀ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ ਨੇ। ਇਹ ਤੁਹਾਨੂੰ ਸਾਰੇ ਸਾਈਡ ਅਸੀਂ ਅੰਦਰ ਇਹ ਸ਼ਿਵ ਸ਼ਿਵਲਿੰਗ ਸੀਗੀ ਜੀ, ਇੱਧਰ ਬਾਬਾ ਜੀ ਦੀ ਜੋਤ ਜਗ ਰਹੀ ਸੀਗੀ। ਤੇ ਇਹ ਇੱਕ ਡੇਰਾ ਬਣਿਆ ਤਾਂ ਇਹ ਡੇਰਾ ਗਾ ਜੀ, ਪਰ ਇੱਥੇ ਪਾਠ ਆ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਹੀ ਹੁੰਦੇ ਨੇਗੇ, ਪਾਠਾਂ ਦੇ ਭੋਗ ਪੈਂਦੇ ਨੇਗੇ ਉਹ ਗ੍ਰੰਥ ਸਾਹਿਬ ਜੀ ਦੇ ਹੀ ਪੈਂਦੇ ਨੇਗੇ। ਕੋਈ ਇੱਥੇ ਕੋਈ ਹੋਰ ਬਾਣੀ ਨਹੀਂ ਪੜ੍ਹੀ ਜਾਂਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਪੜ੍ਹੀ ਜਾਂਦੀ ਹੈਗੀ। ਤੇ ਇਹ ਇੱਧਰਲੀ ਉੱਪਰਲੀ ਸਾਈਡ ਅਸੀਂ ਘੁੰਮ ਕੇ ਆ ਗਏ ਸੀਗੇ ਤੇ ਇਹ ਵਿਚਲੀ ਹੀ ਲੋਕੇਸ਼ਨ ਹੈ ਜੀ ਇਹਦੇ। ਹੁਣ ਆਪਾਂ ਚੱਲਾਂਗੇ ਬਾਹਰਲੀ ਸਾਈਡ, ਆਪਾਂ ਦੁਬਾਰੇ ਫੇਰ ਉਹੀ ਸਾਈਡ ਆ ਗਏ ਸੀਗੇ। ਤੇ ਬਹੁਤ ਜ਼ਿਆਦਾ ਪੁਰਾਣੇ ਦਰੱਖਤ ਆ ਜੀ ਇਹ ਇੱਧਰਲੀ ਸਾਈਡ। ਤੇ ਇਹ ਹੈਗਾ ਜੀ ਅੰਮ੍ਰਿਤ ਕੁੰਡ। ਤੇ ਇਹ ਜਿਹੜਾ ਪਾਣੀ ਹੈਗਾ ਜੀ, ਇਹ ਆਪਾਂ ਨੂੰ ਲਿਜਾਣਾ ਪੈਂਦਾ ਗਾ ਘਰ, ਕੋਈ ਬੋਟਲ ਵਗੈਰਾ ਜੀ ਭਰ ਕੇ ਤੇ ਸਾਫ ਬੋਟਲ ਲਿਆ ਕੇ ਉਹਦੇ ਵਿੱਚ ਪਾ ਕੇ ਲਿਜਾਣਾ ਪੈਂਦਾ ਗਾ। ਤੇ ਇਹਦੇ ਇਹ ਪਾਣੀ ਰੋਜ਼ ਬੱਚੇ ਨੂੰ ਪਿਲਾਉਣਾ ਹੁੰਦਾ ਗਾ, ਸਵੇਰੇ ਸ਼ਾਮ ਜਿੰਨੇ ਟਾਈਮ ਵੀ ਤੁਹਾਡਾ ਬੱਚਾ ਪਾਣੀ ਮੰਗਦਾ ਗਾ ਤੁਸੀਂ ਇਹੀ ਪਾਣੀ ਦਿਓ ਉਹਨੂੰ, ਬਹੁਤ ਜ਼ਿਆਦਾ ਫਾਇਦਾ ਹੁੰਦਾ ਗਾ ਇਹਦੇ ਨਾਲ। ਤੇ ਆਪਾਂ ਬੋਟਲ ਸੀਗੀ ਜਿਹੜੀ ਇਹ ਭਰ ਲਈ ਸੀਗੀ ਜੀ। ਇਹ ਪਾਣੀ ਹਮੇਸ਼ਾ ਇੱਥੇ ਹੀ ਐਵੇਂ ਹੀ ਹੁੰਦਾ ਗਾ, ਇਹਨੂੰ ਅੰਮ੍ਰਿਤ ਕੁੰਡ ਕਹਿੰਦੇ ਨੇਗੇ। ਤੇ ਇੱਧਰ ਦੇਖੋ ਤੁਸੀਂ ਬਹੁਤ ਸਾਰੇ ਤੋਤੇ ਹੈਗੇ ਜਿਹੜੇ ਚੜ੍ਹੇ ਹੋਏ ਨੇਗੇ, ਬਹੁਤ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ ਇੱਥੇ। ਮੇਰਾ ਮਕਸਦ ਇਹ ਸੀਗਾ ਜੀ, ਜੇਕਰ ਜਿਵੇਂ ਮੇਰੇ ਬੱਚੇ ਨੂੰ ਫਾਇਦਾ ਹੋਇਆ ਤਾਂ ਸਾਰੇ ਦੇ ਬੱਚੇ ਨੂੰ ਕਈ ਵਾਰੀ ਕੋਈ ਦਿੱਕਤ ਹੁੰਦੀ ਹੈਗੀ ਤਾਂ ਜ਼ਰੂਰ ਕਿਸੇ ਨੂੰ ਪਤਾ ਲੱਗੇ ਇਸ ਚੀਜ਼ ਬਾਰੇ। ਇਹ ਇਹਦੇ ਅੰਦਰਲੀ ਸਾਈਡ ਦੀ ਲੋਕੇਸ਼ਨ ਹੈ ਜੀ।
ਤੇ ਆਹ ਬਾਬਾ ਜੀ ਪਿਛਲੇ ਦਿਨੀ ਚੋਲਾ ਛੱਡ ਗਏ ਸੀਗੇ ਜੀ, ਤੇ ਇਹ ਉਹਨਾਂ ਦੀ ਸਮਾਧ ਬਣੀ ਹੋਈ ਹੈਗੀ ਇੱਥੇ। ਬਾਕੀ ਸਾਨੂੰ ਬਹੁਤ ਫਾਇਦਾ ਹੋਇਆ ਜੀ ਇਸ ਚੀਜ਼ ਤੋਂ। ਮੈਂ ਤਾਂ ਜਿਹੜਾ ਵੀ ਕੋਈ ਪੁੱਛੇ ਜੀ ਮੈਨੂੰ, ਆਪਾਂ ਦੱਸ ਦਈਦਾ ਗਾ ਉਹਨਾਂ ਨੂੰ। ਤੇ ਲਓ ਜੀ, ਹੁਣ ਆਪਾਂ ਚੱਲ ਕੇ ਪਏ ਸੀਗੇ ਘਰ, ਕਰ ਲਈ ਸੀਗੀ ਵਾਪਸੀ। ਤੇ ਇਹ ਹੈਗੀ ਇਹਦੀ ਬਾਹਰਲੀ ਸਾਈਡ ਦੀ ਲੋਕੇਸ਼ਨ ਆ ਗਈ ਜੀ। ਇਧਰ ਮੇਨ ਗੇਟ ਆ ਜੀ ਇਹਨਾਂ ਦਾ। ਤੇ ਚਲੋ ਜੀ, ਹੁਣ ਆਪਾਂ ਜਾ ਰਹੇ ਸੀ ਬਾਜ਼ਾਰ ਵਿੱਚ ਦੀ ਘਰ, ਤੇ ਇੱਧਰ ਮਿਲ ਗਏ ਸੀਗੇ ਜੀ ਮੈਨੂੰ ਬਰਤਨਾਂ ਵਾਲੇ, ਤੇ ਆਪਾਂ ਦੇਖ ਰਹੇ ਸੀਗੇ। ਤੇ ਇੱਥੋਂ ਮੈਂ ਲਿਆ ਸੀਗਾ ਜੀ ਚਿੜੀਆਂ ਦੇ ਪਾਣੀ ਪਾਉਣ ਵਾਲਾ ਛੋਟੇ ਛੋਟੇ ਆ ਬਰਤਨ ਪਏ ਨੇ ਥੱਲੇ, ਉਹ ਲਏ ਸੀਗੇ, ਜਿਹਨੂੰ ਬਠਲੀਆਂ ਵੀ ਕਹਿ ਦਿੰਦੇ ਨੇਗੇ। ਤੇ ਇੱਧਰ ਪਏ ਸੀਗੇ ਜੀ ਖਾਣ ਵਾਲੇ ਬਿਸਕੁਟ, ਮਿੱਟੀ ਦੇ ਬਣੇ ਹੋਏ, ਜਿਹੜੀਆਂ ਲੇਡੀਜ਼ ਖਾਂਦੀਆਂ ਨੇ। ਤੇ ਇੱਧਰ ਪਏ ਸੀਗੇ ਤੰਦੂਰ, ਮੈਨੂੰ ਬਹੁਤ ਸੋਹਣੇ ਲੱਗੇ ਸੀ ਜੀ, ਪਰ ਲਿਜਾਣ ਦਾ ਕੋਈ ਸਿਸਟਮ ਸਾਧਨ ਹੈ ਨਹੀਂ ਸੀਗਾ, ਨਹੀਂ ਆਪਾਂ ਖਰੀਦ ਲੈਂਦੇ ਇੱਥੋਂ। ਤੇ ਇੱਧਰ ਮੈਨੂੰ ਇਹ ਘੜੇ ਸੀਗੇ ਕਲਰ ਕਰੇ ਹੋਏ, ਬਹੁਤ ਸੋਹਣੇ ਲੱਗੇ, ਬਹੁਤ ਸੋਹਣਾ ਪੇਂਟ ਕਰਿਆ ਹੋਇਆ ਸੀਗਾ ਇਹਨਾਂ ਦੇ ਉੱਪਰ, ਤੇ ਆਪਾਂ ਤਾਂ ਕਰਕੇ ਰੁਕ ਗਏ ਸੀਗੇ। ਤੇ ਇੱਧਰ ਇਹ ਬਣੀ ਹੋਈ ਜੀ ਅੰਗੀਠੀ, ਇਹ ਸਰਦੀ ਦੇ ਵਿੱਚ ਵੀ ਗਰਮੀ ਦੇ ਵਿੱਚ ਬਹੁਤ ਕੰਮ ਆਉਂਦੀ ਹੈਗੀ ਇਹ। ਇਹ ਅੰਗੀਠੀਆਂ ਸੀਗੀਆਂ ਜੀ। ਤੇ ਇੱਧਰ ਬਹੁਤ ਸੋਹਣੇ ਬਰਤਨ, ਚੁੱਲ੍ਹੇ ਤੇ ਸਾਰੇ ਗਮਲੇ ਵਗੈਰਾ ਬਣੇ ਹੋਏ ਸੀਗੇ। ਇੱਕ ਮੈਨੂੰ ਆ ਚਿੜੀਆਂ ਦੇ ਆਹ ਟੰਗਣ ਵਾਲੇ ਇਹ ਲਏ ਸੀਗੇ ਜੀ ਆਪਾਂ, ਮੈਨੂੰ ਬਹੁਤ ਸੋਹਣੇ ਲੱਗੇ ਇਹ, ਆਲਣੇ 'ਚ ਬਣੇ ਹੋਏ ਸੀਗੇ। ਇਹ ਮੇਨ ਬਾਜ਼ਾਰ ਵਿੱਚੋਂ ਹੀ ਲੰਘ ਕੇ ਹੈ ਜੀ। ਤੇ ਆ ਗਏ ਸੀਗੇ ਆਪਾਂ ਘਰ ਤੇ ਖਾ ਰਹੇ ਸੀ ਮੋਮੋਸ। ਤੁਹਾਡੀ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ ਜੀ। Bye bye.